ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਦੋ ਥਾਵਾਂ ਦੇ ਉੱਤੇ ਕਿਸਾਨ ਮੋਰਚਾ ਲੱਗਿਆ ਹੋਇਆ ਸੀ ਔਰ ਕਿਸਾਨ ਅੰਦੋਲਨ ਨੂੰ ਬੁਲਡੋਜ਼ਰ ਫੇਰਨ ਦੀ ਜਿਹੜੀ ਨੌਬਤ ਸਰਕਾਰ ਨੂੰ ਕਿਉਂ ਆਈ ਹੈ, ਕਿਸਾਨ ਅੰਦੋਲਨ ਨੂੰ ਕੀ ਖਤਮ ਕੀਤਾ ਗਿਆ ਜਾਂ ਇਸ ਨੂੰ ਕੀ ਨਾਮ ਦਿੱਤਾ ਜਾਵੇ, ਇਸ ਬਾਰੇ ਅਸੀਂ ਗੱਲਬਾਤ ਕਰਾਂਗੇ। ਮੇਰੇ ਨਾਲ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਭੁੱਲਰ ਸਾਹਿਬ, ਅਚਾਨਕ ਇਸ ਤਰ੍ਹਾਂ ਜਦੋਂ ਕੇਂਦਰ ਸਰਕਾਰ ਦੇ ਮੰਤਰੀਆਂ ਨਾਲ ਕਿਸਾਨ ਜਥੇਬੰਦੀਆਂ ਦੇ ਆਗੂ ਪਹੁੰਚੇ ਹੋਣ, ਉਚੇਚੇ ਤੌਰ ਦੇ ਉੱਤੇ ਇੱਕ ਮੀਟਿੰਗ ਦਾ ਸੱਦਾ ਸੀ, ਇੱਕ ਗੱਲਬਾਤ ਤੁਰ ਰਹੀ ਸੀ, ਇਹ ਸਾਰੀ ਗੱਲਬਾਤ ਹੋਣ ਦੇ ਬਾਵਜੂਦ ਅਚਾਨਕ ਇਸ ਤਰ੍ਹਾਂ ਦੀ ਕਾਰਵਾਈ ਕੀਤੀ ਗਈ ਔਰ ਇਸ ਕਾਰਵਾਈ ਤੋਂ ਇਸ ਤਰ੍ਹਾਂ ਲੱਗ ਰਿਹਾ ਹੈ, ਜਿਸ ਵੇਲੇ ਅਸੀਂ ਗੱਲਬਾਤ ਵੀ ਕਰ ਰਹੇ ਹਾਂ, ਕਿ ਜਿਸ ਹਿਸਾਬ ਨਾਲ ਮੋਰਚੇ ਨੂੰ ਸਾਫ਼ ਸਫਾਈ ਕੀਤੀ ਗਈ ਹੈ, ਹਰਿਆਣਾ, ਪੰਜਾਬ ਸਰਕਾਰ ਤੇ ਨਾਲ ਕੇਂਦਰ ਸਰਕਾਰ, ਇਹ ਤਿੰਨਾਂ ਦੀ ਕਾਰਵਾਈ ਨੂੰ ਦੇਖਿਆ ਜਾਵੇ ਜਾਂ ਫਿਰ ਇਕੱਲੀ ਤੇ ਕੇਵਲ ਪੰਜਾਬ ਸਰਕਾਰ ਦੀ ਕਾਰਵਾਈ ਨੂੰ ਵੇਖਿਆ ਜਾਵੇ, ਕਿਵੇਂ ਵੇਖਦੇ ਹੋ?
ਦੇਖੋ, ਇਹਦੇ 'ਚ ਕੋਈ ਸ਼ੱਕ ਨਹੀਂ ਹੈਗੀ, ਹਰਿਆਣਾ ਸਰਕਾਰ ਵੀ ਸੈਂਟਰ ਸਰਕਾਰ ਵੀ ਚਾਹੁੰਦੇ ਸੀ ਕਿ ਜਿਹੜੇ ਪੰਜਾਬ ਦੇ ਕਿਸਾਨਾਂ, ਖਾਸ ਕਰਕੇ jagjit singh dallewal ਔਰ sarwan singh pandher ਨੇ ਲਾਇਆ, ਇਹਨਾਂ ਨੂੰ ਕਿਸੇ ਨਾ ਕਿਸੇ ਰੂਪ ਵਿੱਚ ਠਾਇਆ ਜਾਵੇ। ਲੇਕਿਨ ਇਹ ਜਿਹੜੀ ਅੱਜ ਅਚਾਨਕ ਪੰਜਾਬ ਸਰਕਾਰ ਵੱਲੋਂ ਇਹ ਜਿਹੜੀ ਆ ਰਣਨੀਤੀ ਨਹੀਂ ਵਿਉਂਤ ਕੀਤੀ ਗਈ, ਇਹਦੇ ਪਿੱਛੇ ਲੁਧਿਆਣਾ ਪੱਛਮੀ ਦੀ ਇਲੈਕਸ਼ਨ ਆ। ਉਸ ਦਿਨ ਹੀ ਇਹ ਰਣਨੀਤੀ ਤੈਅ ਹੋ ਚੁੱਕੀ ਸੀ ਕਿ ਜਦੋਂ ਅੱਜ ਦੇ ਤਰੀਕ ਦੇ ਵਿੱਚ ਜਦੋਂ ਪੰਜਾਬ ਦੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ, ਜਿਹਦੇ 'ਚ jagjit singh dallewal, sarwan singh pandher, Manjeet Singh ਰਾਏ ਜਾਂ ਜਿਹੜੇ ਅਭਿਮਨੂ ਜਿਹੜੇ ਨੇ ਕਿਸਾਨ ਨੇਤਾ, ਜਦੋਂ ਉਹ ਆਉਣਗੇ, ਉਹ ਜਦੋਂ ਚੰਡੀਗੜ੍ਹ ਆ ਕੇ ਸੈਂਟਰ ਦੇ ਵਜ਼ੀਰਾਂ ਦੇ ਨਾਲ ਗੱਲਬਾਤ ਕਰਨਗੇ, ਕਿਉਂਕਿ ਅੱਜ ਸੈਂਟਰ ਦੇ ਵੀ 2-3 ਵਜ਼ੀਰ ਆਏ ਸੀ ਤੇ ਪੰਜਾਬ ਤੋਂ 3 ਵਜ਼ੀਰ ਗਏ ਸੀ, ਜਿਨ੍ਹਾਂ ਵਿੱਚ ਗੁਰਮੀਤ ਸਿੰਘ ਖੁੱਡੀਆਂ, ਹਰਪਾਲ ਸਿੰਘ ਚੀਮਾ ਔਰ ਲਾਲ ਚੰਦ ਕਟਾਰੂਚੱਕ।
ਜੀ ਜੀ ਜੀ
ਤੇ ਜਦੋਂ ਇਹ ਮੀਟਿੰਗ ਕਰਨ ਉਪਰੰਤ ਪੰਜਾਬ ਨੂੰ ਫਿਰ ਵਾਪਸ ਜਾਣਗੇ ਤੇ ਇਹਨਾਂ ਨੂੰ ਮੋਹਾਲੀ ਦੇ ਵਿੱਚ ਇਹਨਾਂ ਨੂੰ ਚੁੱਕਿਆ ਜਾਊਗਾ, ਮਤਲਬ ਪੁਲਿਸ ਵੱਲੋਂ ਇਹਨਾਂ ਨੂੰ ਹਿਰਾਸਤ ਵਿੱਚ ਲਿਆ ਜਾਊਗਾ। ਤੇ ਇਹ ਜਿਹੜੀ ਵਿਉਂਤਬੰਦੀ ਇਹ ਲੁਧਿਆਣੇ ਦੇ ਵਿੱਚ ਤੈਅ ਕੀਤੀ ਗਈ ਸੀ।
ਜੀ
ਅਸਲ ਦੇ ਵਿੱਚ ਤੁਹਾਨੂੰ ਪਤਾ ਹੈ ਕਿ aam aadmi party ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਤੇ ਪੰਜਾਬ ਦੇ ਮੁੱਖ ਮੰਤਰੀ bhagwant mann ਪਿਛਲੇ 2-3 ਦਿਨ ਤੋਂ ਲੁਧਿਆਣੇ ਦੇ ਵਿੱਚ ਹੀ ਸਰਗਰਮ ਨੇ, ਕਿਉਂਕਿ ਲੁਧਿਆਣਾ ਪੱਛਮੀ ਦੀ ਉੱਥੋਂ ਜਿਹੜੀ ਆ ਬਾਈ ਇਲੈਕਸ਼ਨ ਹੋਣੀ ਹੈ, ਜਿਮਨੀ ਚੋਣ ਹੋਣੀ ਹੈ, ਉਹਦੇ ਵਾਸਤੇ ਰਾਜ ਸਭਾ ਮੈਂਬਰ ਤੇ ਉਦਯੋਗਪਤੀ ਸੰਜੀਵ ਅਰੋੜਾ ਨੂੰ ਉਮੀਦਵਾਰ ਐਲਾਨਿਆ ਗਿਆ aam aadmi party ਵੱਲੋਂ।
ਜੀ
ਉਹਨਾਂ ਨੇ ਪਿਛਲੇ ਦਿਨੀ ਹੈਬੋਵਾਲ ਦੇ ਵਿੱਚ ਲੁਧਿਆਣਾ ਦੇ ਵਪਾਰੀਆਂ ਦੇ ਨਾਲ ਗੱਲਬਾਤ ਕੀਤੀ ਹੈਗੀ।
ਜੀ
ਉੱਥੇ ਹੀ ਜਦੋਂ ਅਰਵਿੰਦ ਕੇਜਰੀਵਾਲ ਸਾਹਿਬ ਔਰ ਮੁੱਖ ਮੰਤਰੀ bhagwant mann ਸਾਹਿਬ ਉਸ ਮੀਟਿੰਗ ਦੇ ਵਿੱਚ ਹਾਜ਼ਰ ਸਨ, ਸੰਜੀਵ ਅਰੋੜਾ ਸਾਹਿਬ ਵੀ ਹਾਜ਼ਰ ਸਨ, ਤੇ ਉੱਥੇ ਜਿਹੜੇ ਲੁਧਿਆਣਾ ਦੇ ਵਪਾਰੀ ਤਬਕਿਆਂ ਵੱਲੋਂ ਪੰਜਾਬ ਸਰਕਾਰ ਅੱਗੇ ਮੰਗ ਰੱਖੀ ਗਈ ਸੀ ਕਿ ਸਾਨੂੰ ਪੰਜਾਬ ਤੋਂ ਬਾਹਰ ਸਮਾਨ ਭੇਜਣ ਵੇਲੇ ਤੇ ਦੂਜੇ ਸੂਬਿਆਂ ਤੋਂ ਸਮਾਨ ਲਿਆਉਣ ਵੇਲੇ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਇੱਕ ਤੇ ਸਾਨੂੰ ਟਾਈਮ ਬਹੁਤ ਵੱਧ ਲੱਗਦਾ, ਦੂਜਾ ਸਾਡਾ ਖਰਚਾ ਵੀ ਵੱਧ ਜਾਂਦਾ, ਤੇ ਕਿਰਪਾ ਕਰਕੇ ਤੁਸੀਂ ਜਿਹੜੀ ਇਹ ਗੱਲ ਹੈ ਕਿ ਪੰਜਾਬ ਦੇ ਕਿਸਾਨਾਂ ਨੂੰ ਮਨਾਓ ਤੇ ਉੱਥੋਂ ਜਿਹੜਾ ਉਹਨਾਂ ਦਾ ਰਾਹ ਖੁਲਾਓ।
ਜੀ ਜੀ
ਜਿਸ ਤੋਂ ਬਾਅਦ ਕਿਉਂਕਿ ਸਰਕਾਰ ਨੂੰ ਲੱਗਾ ਕਿ ਅਗਰ ਲੁਧਿਆਣੇ ਦੇ ਵਪਾਰੀ, ਕਿਉਂਕਿ ਲੁਧਿਆਣਾ ਪੱਛਮੀ ਜਿੱਥੋਂ ਸੰਜੀਵ ਅਰੋੜਾ ਸਾਹਿਬ ਨੇ ਚੋਣ ਲੜੀ, ਉੱਥੇ ਸਭ ਤੋਂ ਵੱਧ ਵਪਾਰੀ ਤਬਕਾ ਰਹਿੰਦਾ ਗਾ। ਇਸ ਕਰਕੇ ਪੰਜਾਬ ਦੇ ਵਪਾਰੀ ਤਬਕੇ ਨੂੰ ਖੁਸ਼ ਕਰਨ ਵਾਸਤੇ ਸਰਕਾਰ ਨੇ ਉਦਣ ਹੀ ਇਹ ਲਗਭਗ ਪ੍ਰੋਮਿਸ ਕਰ ਦਿੱਤਾ ਸੀ ਲੁਧਿਆਣਾ ਦੇ ਵਪਾਰੀਆਂ ਨੂੰ। ਔਰ ਉਸ ਮੀਟਿੰਗ ਦੇ ਵਿੱਚ ਜੋ ਸਾਡੇ ਜਾਣਕਾਰ ਦੱਸਦੇ ਨੇ ਵਪਾਰੀ ਤਬਕੇ ਵੱਲੋਂ, ਉਹ ਦੱਸਦੇ ਕਿ ਸੰਜੀਵ ਅਰੋੜਾ ਸਾਹਿਬ ਜੋ aam aadmi party ਦੇ ਉਮੀਦਵਾਰ ਤੇ ਇਸ ਸਮੇਂ ਰਾਜ ਸਭਾ ਮੈਂਬਰ ਆ, ਉਹਨਾਂ ਨੇ ਲੁਧਿਆਣੇ ਦੇ ਵਪਾਰੀਆਂ ਨੂੰ ਭਰੋਸਾ ਦਿੱਤਾ ਕਿ ਸਾਨੂੰ 2 ਦਿਨ ਦਾ ਸਮਾਂ ਦਿਓ, ਅਸੀਂ ਇਹ ਵਾਲੀ ਜਿਹੜੀ ਤੁਹਾਡੀ ਜਿਹੜੀ ਮੰਗ ਆ ਉਹ ਅਸੀਂ ਦੂਰ ਕਰ ਦੇਵਾਂਗੇ।
ਜੀ,
ਤੇ ਅੱਜ ਠੀਕ ਤੀਜੇ ਦਿਨ ਪੰਜਾਬ ਸਰਕਾਰ ਨੂੰ ਮੌਕਾ ਮਿਲਿਆ, ਜਦੋਂ jagjit singh dallewal ਜਾਂ ਸਰਵਣ ਪੰਧੇਰ ਜਾਂ ਹੋਰ ਜਿਹੜੇ ਕਿਸਾਨ ਆਗੂ ਮੀਟਿੰਗ ਕਰਨ ਆਏ ਨੇ, ਉਹਨਾਂ ਨੂੰ ਮੋਹਾਲੀ ਦੇ ਵਿੱਚ ਹੀ ਰੋਕ ਕੇ ਹਿਰਾਸਤ ਵਿੱਚ ਲੈ ਲਿਆ ਗਿਆ। ਤੇ ਉਧਰ ਬੀਤੇ ਦਿਨ ਹੀ ਖਨੌਰੀ ਤੇ ਸ਼ੰਭੂ, ਮਤਲਬ ਸੰਗਰੂਰ, ਪਟਿਆਲੇ, ਇਸ ਬੈਲਟ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਦੇ ਜਿਹੜੇ ਮੁਲਾਜ਼ਮ ਉਹ ਤੈਨਾਤ ਕਰ ਦਿੱਤੇ ਗਏ ਸੀ। ਔਰ ਅੱਜ ਸਵੇਰ ਤੋਂ ਹੀ ਉੱਥੇ ਨੈਟਵਰਕ ਜਿਹੜਾ ਉਹ ਡਾਊਨ ਕਰ ਦਿੱਤਾ ਗਿਆ, ਸ਼ਾਮ ਵੇਲੇ ਜਿਹੜਾ ਨੈਟਵਰਕ ਜਿਹੜਾ ਬੰਦ ਕਰ ਦਿੱਤਾ ਗਿਆ ਸੀ। ਜਿਸ ਕਰਕੇ ਇਹ ਸੀ ਕਿ ਅੱਜ ਦੇ ਰਾਤ ਤੋਂ ਪਹਿਲਾਂ ਪਹਿਲਾਂ ਉੱਥੇ ਜਿਹੜੀ ਸਰਕਾਰ ਜਿਹੜਾ ਆਪਣਾ ਜ਼ਬਰ ਕਰੇਗੀ, ਉਹ ਬੁਲਡੋਜ਼ਰ ਚਲਾ ਦਿੱਤਾ ਗਿਆ, ਜਿਹੜੇ ਟੈਂਟ ਟੁੰਟ ਸੀ ਉਹਦੇ ਉਹ ਸਾਰੇ ਢਾਹ ਢੂਹ ਦਿੱਤੇ ਗਏ ਹੈਗੇ ਨੇ। ਤੇ ਇਹ ਲੁਧਿਆਣੇ ਦੇ ਵਪਾਰੀਆਂ ਨੂੰ ਲੁਧਿਆਣਾ ਪੱਛਮੀ ਜਿੱਤਣ ਵਾਸਤੇ ਇਹ ਸਰਕਾਰ ਨੇ ਉੱਥੇ ਵਿਉਂਤਬੰਦੀ ਘੜੀ। ਔਰ ਦੂਜੀ ਮਹੱਤਵਪੂਰਨ ਗੱਲ ਹੈ ਕਿ ਪੰਜਾਬ ਸਰਕਾਰ ਨੂੰ ਪਤਾ, aam aadmi party ਦੀ ਸਰਕਾਰ ਨੂੰ ਪਤਾ ਕਿ ਇਸ ਟਾਈਮ ਜਿਹੜੀ ਲੁਧਿਆਣਾ ਜਿਹੜੀ ਸੀਟ ਆ ਉਹ ਬੜੀ ਜਿੱਤਣੀ ਜ਼ਰੂਰੀ ਆ ਕਿਉਂਕਿ ਲੁਧਿਆਣਾ ਸੀਟ ਜਿੱਤਦੇ ਨੇ ਤੇ ਸੰਜੀਵ ਅਰੋੜਾ ਸਾਹਿਬ ਬਣਨਗੇ ਮੰਤਰੀ, ਤੇ ਜਦੋਂ ਮੰਤਰੀ ਬਣ ਗਏ ਹੈਗੇ ਤੇ ਸੰਜੀਵ ਅਰੋੜਾ ਸਾਹਿਬ ਦੀ ਜਗ੍ਹਾ ਤੇ aam aadmi party ਜਿਹੜੀ ਆ ਉਹ ਕਿਸ ਨੂੰ ਰਾਜ ਸਭਾ ਮੈਂਬਰ ਇੱਥੋਂ ਭੇਜੇਗੀ।
ਜੀ,
ਹੋ ਸਕਦਾ ਉਹਦੇ 'ਚ ਮਨੀਸ਼ ਸਿਸੋਦੀਆ ਸਾਹਿਬ ਹੋਣ, ਹੋ ਸਕਦਾ ਕਿ ਕੋਈ ਦਿੱਲੀ ਦਾ ਕੋਈ ਨਾਮੀ ਵਕੀਲ ਹੋਵੇ, ਉਹ aam aadmi party ਨੇ ਫੈਸਲਾ ਲੈਣਾ। ਲੇਕਿਨ ਇਹ ਸੀਟ ਜਿੱਤਣੀ ਜ਼ਰੂਰੀ ਸੀ ਔਰ ਵਪਾਰੀ ਤਬਕੇ ਨੂੰ ਖੁਸ਼ ਕਰਨ ਵਾਸਤੇ ਇਹ ਸਾਰੀ ਵਿਉਂਤਬੰਦੀ ਘੜੀ ਗਈ। ਔਰ ਦੂਜੀ ਮਹੱਤਵਪੂਰਨ ਜਿਹੜੀ ਹੁਣ ਤੱਕ ਜਿਹੜੇ ਸਾਡੇ ਜਾਣਕਾਰ ਦੱਸਦੇ ਨੇ, ਗੱਲ ਜਿਹੜੀ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਉੱਥੇ ਇਹ ਵੀ ਉਹ ਗੱਲ aam aadmi party ਦੇ ਵਿੱਚ ਚਰਚਾ ਹੋਈ ਕਿ ਪੰਜਾਬ ਦੇ ਕਿਸਾਨ ਜਿਹੜੇ ਨੇ ਨਾਰਾਜ਼ ਹੋ ਜਾਣਗੇ। ਫਿਰ ਉੱਤੇ ਗੱਲ ਇਸ ਪ੍ਰਸ਼ਨ ਦਾ ਸਵਾਲ ਇਹ ਦਿੱਤਾ ਗਿਆ ਜਾਂ ਤਰਕ ਜਾਂ ਦਲੀਲ ਇਹ ਦਿੱਤੀ ਗਈ ਕਿ ਹੁਣ ਕਿਹੜੀ ਪੰਜਾਬ ਦੇ ਵਿੱਚ ਕੋਈ ਇਲੈਕਸ਼ਨ ਆ, ਜਿਸ ਕਰਕੇ ਸਾਨੂੰ ਫਿਲਹਾਲ ਪੰਜਾਬ ਦੇ ਕਿਸਾਨਾਂ ਦੀ ਵੋਟਾਂ ਦੀ ਚਿੰਤਾ ਕਰਨ ਦੀ ਬਜਾਏ ਸਿਰਫ ਤੇ ਸਿਰਫ ਲੁਧਿਆਣਾ ਪੱਛਮੀ ਦਾ ਫੋਕਸ ਕਰਨਾ ਚਾਹੀਦਾ ਜਿਹਦੇ ਚੱਲਦੇ ਉਹਨਾਂ ਕਿਹਾ ਕਿ ਅੱਜ ਜਿਹੜੇ ਨੇ ਲੁਧਿਆਣਾ ਜਿੱਤੋ, ਉਸ ਤੋਂ ਬਾਅਦ 2027 ਦੇ ਵਿੱਚ ਜਦੋਂ ਵਿਧਾਨ ਸਭਾ ਦੀਆਂ ਵੋਟਾਂ ਪੈਣਗੀਆਂ ਉਦੋਂ ਪੰਜਾਬ ਦੇ ਕਿਸਾਨਾਂ ਨੂੰ ਵੀ ਖੁਸ਼ ਕਰ ਦਿੱਤਾ ਜਾਊਗਾ।
ਜੀ।
ਇਸ ਕਰਕੇ ਆਹ ਜਿਹੜੀ ਵਿਉਂਤਬੰਦੀ ਦਾ ਹਿੱਸਾ। ਉਹ ਦੂਜੀ ਸਭ ਤੋਂ ਇੱਕ ਹੋਰ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਕਿ ਪੰਜਾਬ ਸਰਕਾਰ ਨੇ ਪਹਿਲਾਂ ਹੀ ਕਿਸਾਨਾਂ ਦੇ ਖਿਲਾਫ ਜਿਹੜਾ ਵਾ ਉਹ ਸਖਤੀ ਅਪਣਾਈ ਹੋਈ ਆ। ਤੁਹਾਨੂੰ ਯਾਦ ਹੋਏਗਾ ਕਿ ਜਦੋਂ ਪੰਜਾਬ ਦੇ ਮੁੱਖ ਮੰਤਰੀ bhagwant mann ਸਾਹਿਬ ਨੇ ਪੰਜਾਬ ਦੇ ਸੰਯੁਕਤ ਕਿਸਾਨ ਮੋਰਚਾ ਦੇ ਨਾਲ ਮੀਟਿੰਗ ਕੀਤੀ, ਉਦੋਂ ਵੀ ਕਿਸਾਨਾਂ ਤੇ ਮੁੱਖ ਮੰਤਰੀ ਵਿਚਕਾਰ ਜਿਹੜੀ ਤਲਖੀ ਵੱਧ ਗਈ ਸੀ ਔਰ ਕਿਸਾਨਾਂ ਨੇ ਦੋਸ਼ ਲਗਾਏ ਸੀ ਕਿ ਮੁੱਖ ਮੰਤਰੀ ਮੀਟਿੰਗ ਵਿੱਚੋਂ ਛੱਡ ਕੇ ਚਲੇ ਗਏ ਨੇ। ਤੇ ਬਾਅਦ ਚ ਮੁੱਖ ਮੰਤਰੀ bhagwant mann ਨੇ ਕਿਹਾ ਕਿ ਮੈਂ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਮੰਨਣ ਨੂੰ ਤਿਆਰ ਹਾਂ, ਪਰ ਇਹ ਰਾਹ ਨਾ ਰੋਕਣ।
ਕਿਉਂਕਿ ਲੋਕਾਂ ਦੀ ਖੱਜਲ ਖੁਆਰੀ ਹੁੰਦੀ ਆ, ਪੰਜਾਬ ਦੀ ਜਿਹੜੀ ਆਰਥਿਕ ਜਿਹੜੀ ਵਿਵਸਥਾ ਉਹ ਖਰਾਬ ਹੁੰਦੀ ਹੈ। ਔਰ ਉਸ ਤੋਂ ਬਾਅਦ ਉਸ ਦਿਨ ਵੀ ਕਈ ਜਿਹੜੇ ਕਿਸਾਨ ਨੇਤਾ, ਚਾਹੇ ਉਹ ਰਾਜੇਵਾਲ ਸਾਹਿਬ ਸੀ, ਚਾਹੇ ਰੁਲਦੂ ਸਿੰਘ ਮਾਨਸਾ ਸੀ, ਉਹ ਸਾਰਿਆਂ ਨੂੰ ਹੀ ਉਦੋਂ ਵੀ ਹਿਰਾਸਤ ਵਿੱਚ ਲਿਆ ਗਿਆ ਸੀ। ਤੇ ਜਿਹੜਾ ਕਿਸਾਨਾਂ ਵਾਲਾ ਜਿਹੜਾ ਮਸਲਾ ਹੈਗਾ, ਉਹਨੂੰ ਲੈ ਕੇ ਪੰਜਾਬ ਸਰਕਾਰ ਨੇ ਜਿਹੜੀ ਸਥਿਤੀ ਸਪਸ਼ਟ ਕਰ ਦਿੱਤੀ ਹੈਗੀ ਕਿ ਜਿਹੜੇ ਤੁਸੀਂ ਥਾਂ ਥਾਂ ਧਰਨੇ ਲਾਉਂਦੇ ਹੋ, ਥਾਂ ਰੋਕਦੇ ਹੋ, ਸੜਕਾਂ ਰੋਕਦੇ ਹੋ, ਰੇਲਵੇ ਲਾਈਨਾਂ ਰੋਕਦੇ, ਉਹ ਸਾਨੂੰ ਮਨਜ਼ੂਰ ਨਹੀਂ ਹੈ।
ਜੀ
ਜਿਸ ਕਰਕੇ ਆਹ ਜਿਹੜਾ ਸਭ ਤੋਂ ਵੱਡਾ ਸਟੈਪ ਲਿਆ। ਤੇ ਅੱਜ ਜਦੋਂ ਇਹ ਸਰਕਾਰ ਨੇ ਸਟੈਪ ਲਿਆ, ਪੰਜਾਬ ਦੇ ਕਈ ਮੰਤਰੀਆਂ ਦੇ ਜਿਹੜੇ ਪ੍ਰੈਸ ਬਿਆਨ ਜਿਹੜੇ ਆ ਚੁੱਕੇ ਨੇ, ਜਿਹਦੇ 'ਚ ਆਪਾਂ ਜ਼ਿਕਰ ਕਰ ਸਕਦੇ ਕਿ ਅਮਨ ਅਰੋੜਾ ਸਾਹਿਬ, ਹਰਪਾਲ ਸਿੰਘ ਚੀਮਾ, ਲਾਲਜੀਤ ਸਿੰਘ ਭੁੱਲਰ, ਇੱਥੋਂ ਤੱਕ ਕਿ ਜਿਹੜੇ ਬਲਤੇਜ ਪੰਨੂ ਨੇ, ਜਿਹੜੇ ਮੀਡੀਆ ਡਾਇਰੈਕਟਰ ਰਹਿ ਚੁੱਕੇ ਨੇ, ਉਹਨਾਂ ਦੀ ਵੀ ਜਿਹੜੀਆਂ ਸਟੇਟਮੈਂਟਾਂ ਆ ਚੁੱਕੀਆਂ ਨੇ।
ਜੀ ਹੂੰ ਹੂੰ ਜੀ। ਜਿਵੇਂ ਤੁਸੀਂ ਇੱਕ ਤਫਸੀਲ ਦੇ ਨਾਲ ਜਾਣਕਾਰੀ ਦਿੱਤੀ ਹੈ ਕਿ ਇਹਦਾ ਪਿਛੋਕੜ ਕੀ ਹੈ, ਵਿਉਂਤ ਘੜੀ ਕਿੱਥੇ ਗਈ, ਪਰ ਇੱਕ ਸੀਟ ਕਿਵੇਂ ਇੰਪੋਰਟੈਂਟ ਹੋ ਸਕਦੀ ਹੈ ਸਰਕਾਰ ਦੇ ਲਈ ਜਦੋਂ ਪਤਾ ਹੈ ਕਿ ਸਿਰੇ ਦੇ ਉੱਤੇ ਥੋੜ੍ਹਾ ਹੀ ਸਮਾਂ ਬਾਕੀ ਬਚਿਆ। ਬੇਸ਼ੱਕ ਸਰਕਾਰ ਇਸ ਨੂੰ ਇਹ ਦੇਖ ਰਹੀ ਹੋਵੇ ਕਿ 27 'ਚ 27 ਵੇਖੀ ਜਾਏਗੀ, ਪਰ ਹੁਣ ਇਹ ਵੇਖਿਆ ਜਾਵੇ ਇੱਕ ਸੀਟ ਜਿੱਤਣੀ ਜ਼ਰੂਰੀ ਹੈ। ਪਰ ਤੁਹਾਨੂੰ ਨਹੀਂ ਲੱਗਦਾ ਕਿ ਕਿਸਾਨ ਜਥੇਬੰਦੀਆਂ ਜਿਹੜੀਆਂ ਕਿ ਦੋ ਵੱਖੋ ਵੱਖਰੇ ਥਾਵਾਂ ਤੇ ਫਰੰਟ ਨੇ, ਇੱਕ ਸੰਯੁਕਤ ਕਿਸਾਨ ਮੋਰਚਾ, ਦੂਜਾ ਇਹ ਕਿਸਾਨ ਮਜ਼ਦੂਰ ਮੋਰਚਾ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ, ਇਹਨਾਂ ਦੋਨਾਂ ਦੇ ਫਰੰਟ ਖੋਲ੍ਹਣ ਦੇ ਨਾਲ ਕੀ aam aadmi party ਨੂੰ ਆਉਣ ਵਾਲੇ ਸਮੇਂ ਦੇ ਵਿੱਚ ਭਵਿੱਖ ਦੇ ਵਿੱਚ ਵੋਟਾਂ 'ਚ ਵੀ ਫਾਇਦਾ ਹੋ ਸਕਦਾ? ਕਿਉਂਕਿ ਜਿਹੜਾ ਮਸਲਾ ਹੈ, ਕੋਈ ਇਸ਼ੂ ਆ, ਉਹ ਬਹੁਤ ਜ਼ਿਆਦਾ ਖਿੱਲਰ ਚੁੱਕਾ, ਹੁਣ ਇਹਨੂੰ ਸਮੇਟਣ ਦੇ ਲਈ ਵੀ ਸਮਾਂ ਕੋਈ ਬਹੁਤਾ ਬਚਿਆ ਨਹੀਂ ਹੈ।
ਦੇਖੋ, ਸਭ ਤੋਂ ਵੱਡੀ ਗੱਲ ਇਸ ਟਾਈਮ ਪੰਜਾਬ ਸਰਕਾਰ ਨੂੰ ਹੈ ਕਿ ਜਿਹੜਾ ਪੰਜਾਬ ਦੇ ਜਿਹੜਾ ਵਪਾਰੀ ਤਬਕਾ ਜਾਂ ਜਿਹੜੇ ਹੋਰ ਜਿਹੜੇ ਲੋਕ ਨੇ ਉਹਨਾਂ ਨੂੰ ਖੁਸ਼ ਕੀਤਾ ਜਾਵੇ, ਕਿਉਂਕਿ ਬਹੁਤ ਸਾਰਾ ਪੰਜਾਬ ਦਾ ਇੱਕ ਸੈਕਸ਼ਨ ਲਗਾਤਾਰ ਕਿਸਾਨੀ ਧਰਨਿਆਂ ਤੋਂ ਪਰੇਸ਼ਾਨ ਸੀ।
ਹੂੰ
ਔਰ ਜੋ ਮੁੱਖ ਮੰਤਰੀ bhagwant mann ਨੇ ਪਿਛਲੀ ਵਾਰ ਸਟੈਂਡ ਲਿਆ, ਉਹਦੀ ਲੋਕਾਂ ਨੇ ਪ੍ਰਸ਼ੰਸਾ ਵੀ ਤਾਰੀਫ ਕੀਤੀ ਸੀ ਕਿ ਮੁੱਖ ਮੰਤਰੀ bhagwant mann ਨੇ ਚੰਗਾ ਕੰਮ ਕੀਤਾ ਹੈਗਾ ਕਿ ਕਿਸਾਨਾਂ ਦੀ ਅਗਰ ਮੰਗਾਂ ਹੋਣ, ਜਦੋਂ 13 ਮਹੀਨੇ ਪੰਜਾਬ ਦੇ ਲੋਕਾਂ ਨੇ ਦਿੱਲੀ ਜਾ ਕੇ ਡੇਰੇ ਲਾਏ ਸੀ, ਉਦੋਂ ਕਿਸਾਨਾਂ ਦਾ ਸਾਥ ਦਿੱਤਾ। ਲੇਕਿਨ ਉਸ ਤੋਂ ਬਾਅਦ ਰੋਜ਼ ਕਿਤੇ ਨਾ ਕਿਤੇ ਧਰਨੇ ਲੱਗਦੇ, ਜਿਸ ਕਰਕੇ ਪੰਜਾਬ ਦੀ ਜਨਤਾ ਵੀ ਕਿਸਾਨਾਂ ਤੋਂ ਹੌਲੀ ਹੌਲੀ ਨਾਰਾਜ਼ ਖਫਾ ਹੁੰਦੀ ਜਾ ਰਹੀ।
ਮੁੱਖ ਮੰਤਰੀ ਦੀ ਇਹ ਦਲੀਲ 'ਚ ਵਾਜਬ ਉਦੋਂ ਹੋ ਸਕਦੀ ਹੈ ਕਿ ਜਦੋਂ ਕਿਸਾਨ ਜਥੇਬੰਦੀਆਂ ਖੁਦ ਰੋਡ ਰੋਕਦੀਆਂ ਨੇ, ਰੇਲ ਚੱਕਾ ਜਾਮ ਕਰਦੀਆਂ ਨੇ, ਪਰ ਖਨੌਰੀ ਬਾਰਡਰ ਦੇ ਉੱਤੇ, ਸ਼ੰਭੂ ਬਾਰਡਰ ਦੇ ਉੱਤੇ ਸਾਰੀ ਦੁਨੀਆ ਜਾਣਦੀ ਹੈ ਕਿ ਹਰਿਆਣਾ ਪ੍ਰਸ਼ਾਸਨ ਵੱਲੋਂ ਰੋਕਿਆ ਗਿਆ ਰਸਤਾ ਹੈ, ਨਾ ਕਿ ਕਿਸਾਨ ਜਥੇਬੰਦੀਆਂ ਵੱਲੋਂ। ਤਾਂ ਇੱਥੇ ਤਾਂ ਇਹ ਗੱਲ ਢੁਕਦੀ ਨਹੀਂ ਸੀ, ਫਿਰ ਇੱਥੇ ਕਿਉਂ ਸਫਾਇਆ ਕਰਾਇਆ ਗਿਆ ਰਾਤੋਂ ਰਾਤ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਮੈਂ ਉਹੀ ਜਿਵੇਂ ਜ਼ਿਕਰ ਕੀਤਾ ਕਿ ਲੁਧਿਆਣੇ ਦਾ ਵਪਾਰੀ ਜਾਂ ਲੁਧਿਆਣੇ ਦਾ ਵਪਾਰੀ ਕਹਿ ਲਓ ਜਾਂ ਪੰਜਾਬ ਦਾ ਵਪਾਰੀ, ਇੱਕ ਹੀ ਕਹਿ ਲਓ। ਜੇ ਪੰਜਾਬ ਨੂੰ ਅੱਜ 100 ਰੁਪਈਏ ਦੀ, ਪੰਜਾਬ ਸਰਕਾਰ ਨੂੰ ਜੇ ਖਜ਼ਾਨੇ ਵਿੱਚ 100 ਰੁਪਏ ਦੀ ਇਨਕਮ ਹੋ ਗਿਆ, ਉਹਦੇ ਚੋਂ 80 ਤੋਂ 90 ਰੁਪਈਏ ਇਕੱਲੇ ਲੁਧਿਆਣੇ ਤੋਂ ਆਉਂਦੇ ਨੇ।
ਹੂੰ
ਇਸ ਕਰਕੇ ਕਹਿ ਸਕਦੇ ਕਿ ਪੰਜਾਬ ਦਾ ਜਿਹੜਾ ਵਪਾਰੀ ਤਬਕਾ, ਉਹਨੂੰ ਖੁਸ਼ ਕਰਨ ਦੇ ਯਤਨ ਦੇ ਵਿੱਚ ਹੀ ਇਹ ਕਿਸਾਨਾਂ ਦਾ ਜਿਹੜਾ ਧਰਨਾ ਚੁੱਕਿਆ ਗਿਆ। ਉਹ ਲਾਜ਼ਮੀ ਤੌਰ ਤੇ ਸਰਕਾਰ ਇਸ ਕੰਪੇਨ ਨੂੰ ਲੈ ਕੇ ਵੀ ਜਾਏਗੀ, ਲੋਕਾਂ ਦੀਆਂ ਜਿਹੜੀਆਂ ਵਾ ਲੋਕਾਂ ਨੂੰ ਆਪਣੇ ਵੱਲ ਖਿੱਚਣ ਦਾ ਵੀ ਯਤਨ ਕਰੇਗੀ ਕਿ ਲੋਕਾਂ ਦੀਆਂ ਇਹ ਵੀ ਹੋ ਸਕਦਾ ਕਿ ਲੋਕ bhagwant mann ਸਾਹਿਬ ਦੀਆਂ ਤਾਰੀਫਾਂ ਵੀ ਕਰਨ, ਕਿਉਂਕਿ ਪਿਛਲੇ ਕਈ ਮਹੀਨਿਆਂ ਤੋਂ ਲਗਭਗ ਸਾਲ ਹੀ ਹੋ ਚੁੱਕਾ ਜਿਹੜਾ ਉੱਥੇ ਰਾਹ ਰੋਕਿਆ ਸੀ।
ਹੂੰ
ਲੋਕਾਂ ਨੂੰ ਦਿੱਲੀ ਜਾਣ ਲੱਗਿਆਂ ਵੀ ਖੱਜਲ ਖੁਆਰ ਹੋਣਾ ਪੈ ਰਿਹਾ ਸੀ, ਬਹੁਤ ਜ਼ਿਆਦਾ ਟਾਈਮ ਲੱਗ ਰਿਹਾ ਸੀ।
ਖਾਸ ਕਰਕੇ ਚਾਹੇ ਮੁਲਾਜ਼ਮ ਤਬਕਾ, ਵਿਦਿਆਰਥੀ ਤਬਕਾ, ਸਮਾਜ ਦਾ ਹਰ ਵਰਗ ਜਿਹੜਾ ਇਸ ਮਸਲੇ ਤੋਂ ਕਾਫੀ ਦੁਖੀ ਸੀ।
ਜਿਹੜਾ ਤਾਂ ਕਿਸਾਨੀ ਵਰਗ ਨਾਲ ਸਿੱਧੇ ਤੌਰ ਤੇ ਨਹੀਂ ਜੁੜਿਆ ਹੋਇਆ, ਹੋ ਸਕਦਾ ਉਹ ਸਰਕਾਰ ਦੇ ਇਸ ਐਕਸ਼ਨ ਨੂੰ ਸਲਾਹ ਦੇਵੇ ਜਾਂ ਸ਼ਲਾਘਾ ਕਰ ਦੇਵੇ, ਪਰ ਬਹੁਤਾਤ ਗਿਣਤੀ ਤਾਂ ਪੰਜਾਬ ਦੇ ਅੰਦਰ ਅੱਜ ਵੀ ਕਿਸਾਨਾਂ ਦੀ ਹੈ, ਮਜ਼ਦੂਰਾਂ ਦੀ ਹੈ, ਖੇਤ ਮਜ਼ਦੂਰਾਂ ਦੀ ਹੈ।
ਸਰਕਾਰ ਤੇ ਵੀ ਪ੍ਰੈਸ਼ਰ।
ਪਰ ਉਹ ਇਸ ਐਕਸ਼ਨ ਨੂੰ ਤੇ ਵਾਜਬ ਨਹੀਂ ਸਮਝਣਗੇ, ਕੁਦਰਤੀ ਜਿਹੀ ਗੱਲ ਹੈ। ਫਿਰ ਸਰਕਾਰ ਨੂੰ ਇਹ ਡਰ ਨਹੀਂ ਹੈ ਕਿ ਸਾਨੂੰ ਕੱਲ੍ਹ ਨੂੰ ਵੋਟਾਂ ਦੇ ਵਿੱਚ ਖਮਿਆਜਾ ਭੁਗਤਣਾ ਪੈ ਸਕਦਾ?
ਦੇਖੋ, ਸਰਕਾਰ ਕਹਿੰਦੀ ਕੱਲ੍ਹ ਦੀ ਕੱਲ੍ਹ ਦੇਖਾਂਗੇ, ਅੱਜ ਜੋ ਕੁਝ ਹੋ ਰਿਹਾ ਵਾ ਉਹ ਇਹ ਮਹੱਤਵਪੂਰਨ ਗੱਲ ਆ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਸਰਕਾਰ ਅੱਜ ਦੀ ਤਰੀਕ ਦੇ ਵਿੱਚ ਕੋਈ ਨੁਕਸਾਨ ਨਹੀਂ ਝੱਲਣਾ ਚਾਹੁੰਦੀ। 27 ਹੱਲੇ ਬੜੀ ਦੂਰ ਆ, ਉਦੋਂ ਨੂੰ ਕਿਸਾਨਾਂ ਦੀਆਂ ਹੋ ਸਕਦਾ ਕਿ ਉਹ ਮੰਗਾਂ ਵੀ ਮੰਨ ਲੈਣ। ਹੁਣ ਤੱਕ ਜਿਹੜੇ ਮੈਂ ਜ਼ਿਕਰ ਕੀਤਾ ਕਿ ਤਿੰਨ ਜਿਹੜੇ ਪੰਜਾਬ ਸਰਕਾਰ ਦੇ ਜਿਹੜੇ ਨੇ ਨੁਮਾਇੰਦੇ, ਉਹਨਾਂ ਵੱਲੋਂ ਜਿਹੜੇ ਬਿਆਨ ਜਾਰੀ ਹੋ ਚੁੱਕੇ ਨੇ।
ਜੀ
ਅਗਰ ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ ਤਾਂ ਹਰਪਾਲ ਸਿੰਘ ਚੀਮਾ ਕੀ ਕਹਿ ਰਹੇ ਨੇ? ਉਹ ਕਹਿ ਰਹੇ ਕਿ aam aadmi party ਕਿਸਾਨਾਂ ਨਾਲ ਮਜ਼ਬੂਤੀ ਨਾਲ ਖੜੀ ਆ, ਪਰ ਹਾਈਵੇ ਬੰਦ ਹੋਣ ਨਾਲ ਪੰਜਾਬ ਦੀ ਆਰਥਿਕਤਾ ਨੂੰ ਨੁਕਸਾਨ ਹੋ ਰਿਹਾ।
ਜੀ ਜੀ
ਰੁਜ਼ਗਾਰ ਮੁਹੱਈਆ ਕਰਾਉਣ ਅਤੇ ਨਸ਼ਿਆਂ ਵਿਰੁੱਧ ਲੜਨ ਲਈ ਉਦਯੋਗ ਨੂੰ ਪ੍ਰਫੁੱਲਤ ਕਰਨਾ ਪਵੇਗਾ। ਕਿਸਾਨਾਂ ਦੀਆਂ ਮੰਗਾਂ ਕੇਂਦਰ ਨਾਲ ਸੰਬੰਧਿਤ ਹਨ, ਉਹਨਾਂ ਦੇ ਸੰਘਰਸ਼ ਨਾਲ ਪੰਜਾਬ ਦੀ ਆਰਥਿਕਤਾ ਨੂੰ ਨੁਕਸਾਨ ਨਹੀਂ ਹੋਣਾ ਚਾਹੀਦਾ। ਇਹ ਹਰਪਾਲ ਸਿੰਘ ਚੀਮਾ ਕਹਿ ਰਹੇ ਨੇ। ਔਰ ਇਸ ਤੋਂ ਇਲਾਵਾ ਅਗਰ ਗੱਲ ਕੀਤਾ ਜਾਵੇ ਤਾਂ ਪੰਜਾਬ ਦੇ ਕੈਬਨਿਟ ਮੰਤਰੀ ਤਰਨਪ੍ਰੀਤ ਸਿੰਘ ਸੋਧ ਕੀ ਕਹਿ ਰਹੇ ਨੇ? ਉਹ ਕਹਿੰਦੇ ਪੰਜਾਬ ਸਰਕਾਰ ਹਮੇਸ਼ਾ ਕਿਸਾਨਾਂ ਦੇ ਨਾਲ ਖੜੀ ਹੈ, ਪਰ ਸਾਨੂੰ ਮੁੱਦਿਆਂ ਨੂੰ ਹੱਲ ਕਰਨ ਲਈ ਹੋਰ ਉਸਾਰੂ ਤਰੀਕਿਆਂ ਦੀ ਲੋੜ ਹੈ। ਹਾਈਵੇ ਬੰਦ ਕਰਨ ਨਾਲ ਪੰਜਾਬ ਨੂੰ ਹੋ ਰਿਹਾ ਭਾਰੀ ਨੁਕਸਾਨ, ਸਾਡਾ ਸੂਬਾ ਹੁਣ ਹੋਰ ਜ਼ਿਆਦਾ ਇਸ ਸੰਕਟ ਨੂੰ ਸਹਿਣ ਨਹੀਂ ਕਰ ਸਕਦਾ। ਹਾਈਵੇ ਨਾਕਾਬੰਦੀ ਆਰਥਿਕ ਨੁਕਸਾਨ ਦਾ ਕਾਰਨ ਬਣਦੀ ਹੈ, ਨੌਕਰੀਆਂ ਤੇ ਵਿਕਾਸ ਲਈ ਹਾਈਵੇ ਦਾ ਖੁੱਲ੍ਹਣਾ ਜ਼ਰੂਰੀ ਹੈ। ਇੱਕ ਹੋਰ ਸਟੇਟਮੈਂਟ ਆ ਗਈ ਆ, ਬਲਤੇਜ ਸਿੰਘ ਪੰਨੂ, ਉਹ ਕਹਿੰਦੇ ਕਿ aam aadmi party ਜਿਹੜੀ ਆ ਆਪ ਆਗੂ ਬਲਤੇਜ ਸਿੰਘ ਪੰਨੂ ਨੇ ਪੰਜਾਬ ਦੇ ਵਿਕਾਸ ਨੂੰ ਯਕੀਨਨ ਬਣਾਉਣ ਲਈ ਕਿਸਾਨਾਂ ਦੇ ਸਹਿਯੋਗ ਦੀ ਅਪੀਲ ਕੀਤੀ ਆ।
ਜੀ
aam aadmi party ਹਮੇਸ਼ਾ ਕਿਸਾਨਾਂ ਦੇ ਨਾਲ ਖੜੀ ਹੈ। ਹਾਈਵੇ ਬੰਦ ਹੋਣ ਨਾਲ ਪੰਜਾਬ ਦਾ ਵਪਾਰ ਅਤੇ ਰੁਜ਼ਗਾਰ ਪ੍ਰਭਾਵਿਤ ਹੋ ਰਿਹਾ। ਵੱਧ ਰਹੀ ਬੇਰੁਜ਼ਗਾਰੀ ਤੇ ਨਸ਼ਾ ਵੀ ਠੱਪ ਪਏ ਉਦਯੋਗ ਨਾਲ ਜੁੜੇ ਹੋਏ ਹਨ। ਨੌਕਰੀਆਂ ਪੈਦਾ ਕਰਨ ਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਲਈ ਨਵੇਂ ਨਿਵੇਸ਼ ਜ਼ਰੂਰੀ ਹਨ। ਇਸੇ ਤਰ੍ਹਾਂ ਹੀ ਲਾਲਜੀਤ ਸਿੰਘ ਭੁੱਲਰ ਦਾ ਸਟੇਟਮੈਂਟ ਆ ਗਈ ਆ। ਉਹ ਕਹਿ ਰਹੇ ਕਿ ਲਾਲਜੀਤ ਭੁੱਲਰ ਦੀ ਕਿਸਾਨਾਂ ਨੂੰ ਅਪੀਲ, ਦਿੱਲੀ ਦੇ ਵਿੱਚ ਧਰਨਾ ਦਿਓ, ਪੰਜਾਬ ਦੇ ਸੜਕੀ ਆਵਾਜਾਈ ਨੂੰ ਨਾ ਰੋਕੇ, ਇਸ ਨਾਲ ਵਪਾਰ ਨੂੰ ਨੁਕਸਾਨ ਹੋ ਰਿਹਾ। ਉਦਯੋਗ ਤੋਂ ਹੀ ਨੌਕਰੀਆਂ ਪੈਦਾ ਹੁੰਦੀ ਹੈ, ਇਸ ਲਈ ਸੜਕਾਂ ਦਾ ਖੁੱਲ੍ਹਾ ਰਹਿਣਾ ਬੜਾ ਜ਼ਰੂਰੀ ਹੈ। ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੀ ਵੀ ਸਟੇਟਮੈਂਟ ਆ ਗਈ ਆ ਕਿ ਸੜਕਾਂ ਨੂੰ ਰੋਕਣਾ ਪੰਜਾਬ ਦੀ ਪ੍ਰਗਤੀ ਵਿੱਚ ਅੜਿੱਕਾ ਪਾਉਣਾ ਵਾ। ਪੰਜਾਬ ਦੀ ਸੜਕਾਂ ਰੋਕਣ ਨਾਲ ਉਦਯੋਗ, ਅਰਥ ਵਿਵਸਥਾ ਤੇ ਰੁਜ਼ਗਾਰ ਨੂੰ ਨੁਕਸਾਨ ਪਹੁੰਚਾਉਂਦਾ। ਇਹ ਜਿਹੜੀਆਂ ਸਟੇਟਮੈਂਟਾਂ ਪੰਜਾਬ ਦੇ ਲਗਭਗ ਸਾਰੇ ਮੰਤਰੀਆਂ ਦੀਆਂ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ, ਜਿਸ ਕਰਕੇ ਲੱਗਦਾ ਕਿ ਪੰਜਾਬ ਸਰਕਾਰ ਨੇ ਇਹ ਡਿਸਾਈਡ ਕਰ ਲਿਆ ਸੀ ਕਿ ਜਿਹੜਾ ਕਿਸਾਨੀ ਜਿਹੜਾ ਸੰਘਰਸ਼ ਸਰਵਣ ਪੰਧੇਰ ਤੇ jagjit singh dallewal, ਇਹਨਾਂ ਨੂੰ ਖਨੌਰੀ ਤੇ ਸ਼ੰਭੂ ਬਾਰਡਰ ਤੋਂ ਚੁੱਕਿਆ ਜਾਵੇ। ਲਾਜ਼ਮੀ ਤੌਰ ਤੇ ਪੰਜਾਬ ਸਰਕਾਰ ਦਾ ਜਿਹੜਾ ਇਹ ਐਕਸ਼ਨ ਹੈ, ਉਹਦੇ ਨਾਲ ਸੈਂਟਰ ਦੀ ਜਿਹੜੀ ਬੀਜੇਪੀ ਸਰਕਾਰ ਜਾਂ ਹਰਿਆਣਾ ਸਰਕਾਰ ਵੀ ਖੁਸ਼ ਹੋਵੇਗੀ।
ਇਹ ਜਿਹੜੇ ਬਿਆਨ ਤੁਸੀਂ ਸਾਰੇ ਸਾਂਝੇ ਕੀਤੇ aam aadmi party ਦੇ ਲੀਡਰਾਂ ਦੇ, ਇਸ ਤੋਂ ਇੱਕ ਗੱਲ ਸਾਫ਼ ਨਜ਼ਰ ਆ ਰਹੀ ਹੈ ਕਿ ਇਹ ਕਿਵੇਂ ਕਿਸਾਨ ਜਥੇਬੰਦੀਆਂ ਨੂੰ ਜਿਵੇਂ ਦੋਸ਼ੀ ਠਹਿਰਾ ਰਹੇ ਹੋਣ ਕਿ ਇਹਨਾਂ ਨੇ ਰਾਹ ਰੋਕੇ ਹੋਏ ਹੈ। ਹਰਿਆਣਾ ਸਰਕਾਰ ਨੇ ਰੋਕਿਆ, ਦਿੱਲੀ ਕਿਉਂ ਨਹੀਂ ਜਾਣ ਦਿੱਤਾ ਗਿਆ, ਇਹ ਸਾਰੇ ਜਾਣਦੇ ਆ ਕਿ ਕਿਵੇਂ ਨਹੀਂ ਜਾਣ ਦਿੱਤਾ ਗਿਆ ਹਾਈ ਕੋਰਟ ਦੀਆਂ ਹਦਾਇਤਾਂ ਦੇ ਬਾਵਜੂਦ। ਫਿਰ ਇਹ ਕਿਵੇਂ ਕਿਸਾਨ ਜਥੇਬੰਦੀਆਂ ਨੂੰ ਹੀ ਅਪੀਲਾਂ ਤੇ ਦਲੀਲਾਂ ਦਿੱਤੀਆਂ ਜਾ ਰਹੀ ਹੈ ਕਿ ਜਿਵੇਂ ਉਹਨਾਂ ਨੂੰ ਉਠਾਇਆ ਜਾਵੇ, ਉਹਨਾਂ ਦਾ ਉੱਠਣਾ ਜ਼ਰੂਰੀ ਹੈ, ਪੰਜਾਬ ਦੀ ਤਰੱਕੀ 'ਚ ਕਿਸਾਨ ਜਿਹੜੇ ਅੜਿੱਕਾ ਬਣ ਰਹੇ ਆ। ਹਾਲਾਂਕਿ ਸਾਰੇ ਜਾਣਦੇ ਆ ਕਿ ਹਰਿਆਣਾ ਸਰਕਾਰ ਨੇ ਪੰਜਾਬ ਦੀ ਹਦੂਦ ਵਿੱਚ ਕੀ ਕੁਛ ਕੀਤਾ।
ਦੇਖੋ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਪੰਜਾਬ ਦਾ ਜਿਹੜਾ ਕਿਸਾਨ ਆ ਉਹ ਦਿੱਲੀ ਜਾਣਾ ਚਾਹੁੰਦਾ ਸੀ, ਲੇਕਿਨ ਬੀਜੇਪੀ ਜਿਹੜੀ ਉਹ ਸਾਬਤ ਕਰ ਚੁੱਕੀ ਸੀ ਕਿ ਇਸ ਵਾਰ ਜਿਹੜਾ ਕਿਸਾਨੀ ਅੰਦੋਲਨ ਹੈ ਇਹ ਪੰਜਾਬ ਦੇ ਕਿਸਾਨਾਂ ਦਾ ਵਾ, ਇਹ ਨਾ ਤੇ ਦੇਸ਼ ਦੇ ਕਿਸਾਨਾਂ ਦਾ, ਨਾ ਹਰਿਆਣੇ ਦਾ, ਨਾ ਯੂਪੀ ਦਾ, ਨਾ ਰਾਜਸਥਾਨ ਦਾ, ਨਾ ਬਿਹਾਰ ਦਾ, ਕਿਉਂਕਿ ਲੋਕਾਂ ਨੂੰ ਪੰਜਾਬ ਦੇ ਕਿਸਾਨਾਂ ਨੂੰ ਇਸ ਵਾਰ ਸਪੋਰਟ ਨਹੀਂ ਮਿਲੀ ਤੇ ਨਾ ਹੀ ਪੰਜਾਬ ਦੀ ਜਨਤਾ ਨੇ ਇਸ ਵਾਰ ਸਪੋਰਟ ਦਿੱਤੀ। ਪੰਜਾਬ ਦੇ ਕਿਸਾਨ ਕਿਉਂਕਿ ਇੱਕ ਤੇ ਇਕੱਠੇ ਨਹੀਂ ਸੀ, ਸੰਯੁਕਤ ਕਿਸਾਨ ਮੋਰਚਾ ਵੀ ਅੱਡ ਹੋ ਚੁੱਕਾ ਸੀ, ਇੱਕ ਪਾਸੇ 25-26 ਜਥੇਬੰਦੀਆਂ ਤੇ ਇੱਕ ਪਾਸੇ 5 ਜਥੇਬੰਦੀਆਂ ਸੀ। ਇਸ ਕਰਕੇ sarwan singh pandher ਔਰ jagjit singh dallewal ਇਕੱਲੇ ਪੈ ਗਏ ਸੀ। ਔਰ ਦੂਜਾ ਸਰਕਾਰ ਦਾ ਜਿਹੜਾ ਐਕਸ਼ਨ ਆ, ਮੁੱਖ ਮੰਤਰੀ bhagwant mann ਦਾ ਜਿਹੜਾ ਸਟੈਂਡ ਆ, ਉਹ ਬਿਲਕੁਲ ਸਪਸ਼ਟ ਹੋ ਚੁੱਕਾ ਸੀ ਜਦੋਂ ਪਿਛਲੀ ਵਾਰ ਮੀਟਿੰਗ ਦੇ ਵਿੱਚ ਕਿਸਾਨਾਂ ਤੇ ਮੁੱਖ ਮੰਤਰੀ bhagwant mann ਵਿਚਕਾਰ ਤਲਖੀ ਵਧੀ ਸੀ, ਜਿਹਦੇ ਚੱਲਦੇ ਸਰਕਾਰ ਨੇ ਬਿਲਕੁਲ ਮਨ ਬਣਾ ਚੁੱਕੇ ਸੀ ਕਿ ਪੰਜਾਬ ਸਰਕਾਰ ਦਾ ਜਿਹੜਾ ਐਕਸ਼ਨ ਆ, ਲਗਾਤਾਰ ਤੁਸੀਂ ਦੇਖੋ ਪਿਛਲੇ 15-20 ਦਿਨ ਤੋਂ ਸਰਕਾਰ ਦੇ ਤਿੰਨ ਐਕਸ਼ਨ, ਇੱਕ ਤੇ ਕਿਸਾਨਾਂ ਵੱਲੋਂ ਜਿਹੜੇ ਧਰਨੇ ਦਿੱਤੇ ਜਾ ਰਹੇ ਉਹਦੇ 'ਚ ਸਰਕਾਰ ਨੇ ਆਪਣਾ ਸਟੈਂਡ ਸਪਸ਼ਟ ਕਰ ਦਿੱਤਾ ਸੀ। ਇੱਕ ਜਿਹੜੇ ਨਸ਼ੇ ਦੇ ਤਸਕਰ ਸੀ ਉਹਨਾਂ ਦੇ ਘਰ ਢਾਉਣ ਨੂੰ ਲੈ ਕੇ ਸਟੈਂਡ ਸਪਸ਼ਟ ਕਰ, ਇੱਕ ਜਿਹੜੇ ਭ੍ਰਿਸ਼ਟ ਅਫਸਰ ਸੀ ਉਹਨਾਂ ਦੇ ਖਿਲਾਫ ਸਰਕਾਰ ਨੇ ਆਪਣਾ ਸਟੈਂਡ ਸਪਸ਼ਟ ਕਰ ਦਿੱਤਾ।
ਜੀ
ਦੂਜਾ ਪੰਜਾਬ ਦਾ ਵਪਾਰੀ ਤਬਕਾ ਸੀ ਕਿ ਸਾਨੂੰ ਜਿਹੜਾ ਵਾ ਸਾਡੀ ਆਰਥਿਕ ਗਰੋਥ ਦੇ ਵਿੱਚ ਨੁਕਸਾਨ ਹੋ ਰਿਹਾ, ਪੰਜਾਬ ਦੇ ਵਪਾਰੀ ਤਬਕੇ ਦੀ ਜਿਹੜੀ ਗਰੋਥ ਦੇ ਵਿੱਚ ਰੁਕਾਵਟ ਆ ਰਹੀ, ਲਾਜ਼ਮੀ ਤੌਰ ਤੇ ਸਟੇਟ ਦੇ ਗਰੋਥ ਦੀ ਵਿੱਚ ਵੀ ਰੁਕਾਵਟ ਆ ਰਹੀ। ਤੇ ਸਰਕਾਰ ਦਾ ਜਿਹੜਾ ਸਟੈਂਡ ਸਪਸ਼ਟ ਹੋ ਗਿਆ ਸੀ ਕਿ ਪੰਜਾਬ ਸਰਕਾਰ ਨਹੀਂ ਝੱਲ ਸਕਦੀ ਸੀ ਕਿ ਪੰਜਾਬ ਦੇ ਵਪਾਰੀਆਂ ਦਾ ਜਿਹੜਾ ਵਾ ਉਹ ਗੁੱਸਾ ਝੱਲਿਆ ਜਾਵੇ, ਕਿਉਂਕਿ ਲੁਧਿਆਣਾ ਪੱਛਮੀ ਉੱਥੇ ਵੱਧ ਤੋਂ ਵੱਧ ਜਿਹੜੀ ਆ ਇੰਡਸਟਰੀ ਆ, ਵਪਾਰੀ ਤਬਕਾ ਜੁੜਿਆ।
ਜੀ
ਕਿਉਂਕਿ ਪਿਛਲੇ 2 ਦਿਨਾਂ ਦੇ ਵਿੱਚ ਅਰਵਿੰਦ ਕੇਜਰੀਵਾਲ ਸਾਹਿਬ ਔਰ ਮੁੱਖ ਮੰਤਰੀ bhagwant mann ਸਾਹਿਬ ਨੇ ਪੰਜਾਬ ਦੇ ਵਪਾਰੀਆਂ ਨੂੰ ਹੀ ਪਹਿਲ ਦਿੱਤੀ ਹੈਗੀ ਆ।
ਜੀ
85% ਜਿਹੜਾ ਉੱਥੇ ਵਪਾਰੀ ਤਬਕਾ ਰਹਿੰਦਾ ਹੈਗਾ, ਇਸ ਕਰਕੇ ਸਰਕਾਰ ਉਹਨਾਂ ਦਾ ਗੁੱਸਾ ਨਹੀਂ ਝੱਲਣਾ ਚਾਹੁੰਦੀ ਸੀ।
ਜੀ
ਉਹਨਾਂ ਨੂੰ ਪਤਾ ਕਿ ਅੱਜ ਲੁਧਿਆਣਾ ਜਿੱਤ ਲਓ, ਪੱਛਮੀ ਜਿੱਤ ਲਓ, ਉਸ ਤੋਂ ਬਾਅਦ ਜਿਹੜੀ ਵਾ ਗੱਲ ਪੰਜਾਬ ਦੇ ਕਿਸਾਨਾਂ ਨੂੰ ਫਿਰ ਟੇਬਲ ਤੇ ਬਿਠਾਇਆ ਜਾ ਸਕਦਾ।
ਜੀ
ਪੰਜਾਬ ਸਰਕਾਰ ਹੁਣ ਆਰ ਪਾਰ ਦੀ ਲੜਾਈ ਲੜ ਰਹੀ ਹੈਗੀ ਹੈ ਕਿ ਸਾਨੂੰ ਪੰਜਾਬ ਦੇ ਵਿੱਚ ਕਿਸਾਨਾਂ ਦੀਆਂ ਵੋਟਾਂ ਚਾਹੀਦੀਆਂ ਜਾਂ ਪੰਜਾਬ ਦੇ ਵਪਾਰੀ ਤਬਕੇ ਦੀ ਵੋਟਾਂ ਚਾਹੀਦੀਆਂ। ਬੀਜੇਪੀ ਦਾ ਜਿਹੜਾ ਇਸ ਇਲੈਕਸ਼ਨ ਦੇ ਵਿੱਚ ਫੰਡਾ ਹੈ ਕਿ ਸਾਨੂੰ ਪੰਜਾਬ ਦੇ ਸਿੱਖਾਂ ਦੀ ਵੋਟ ਚਾਹੀਦੀ ਕਿ ਜੇ ਨੌ ਸਿੱਖਾਂ ਦੀ ਚਾਹੀਦੀ, ਜਾਂ ਜੱਟ ਤਬਕੇ ਦੀ ਚਾਹੀਦੀ ਹੈ ਜਾਂ ਨੌਨ ਜੱਟ ਤਬਕੇ ਦੀ ਚਾਹੀਦੀ। ਇਸ ਵਾਰ 2027 ਦੇ ਵਿੱਚ ਸਾਰੀਆਂ ਜਿਹੜੀਆਂ ਪੋਲੀਟੀਕਲ ਪਾਰਟੀ ਨੇ ਜਿਹੜੀਆਂ ਰਣਨੀਤੀਆਂ ਵਾ ਉਹ ਦੇਖਣ ਨੂੰ ਮਿਲਣਗੀਆਂ ਕਿ ਕੋਈ ਤੇ ਧਰਮ ਦੀ ਆੜ ਤੇ ਲੜੇਗੀ, ਕੋਈ ਜਾਤ ਦੇ ਆਧਾਰ ਤੇ ਇਲੈਕਸ਼ਨ ਲੜੇਗੀ। ਪਰ ਜਿਹੜਾ ਇਹ ਪੰਜਾਬ ਸਰਕਾਰ ਦਾ ਜਿਹੜਾ ਐਕਸ਼ਨ ਆ, ਇਹਦਾ ਜਿਹੜਾ ਵਿਰੋਧ ਪੰਜਾਬ ਦੀਆਂ ਲਾਜ਼ਮੀ ਤੌਰ ਤੇ ਸੰਯੁਕਤ ਕਿਸਾਨ ਮੋਰਚਾ ਵੀ ਕਰੂਗਾ ਇਹਦਾ ਵਿਰੋਧ, ਔਰ ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਪਾਰਟੀ ਨੇ ਤੇ ਇਹ ਸਰਕਾਰ ਦੀ ਇਸ ਐਕਸ਼ਨ ਨੂੰ ਧੱਕੇਸ਼ਾਹੀ ਸਾਬਤ ਕਰ ਹੀ ਦਿੱਤਾ ਹੈ।
ਜੀ, ਤੁਸੀਂ ਸਾਰੀ ਤਮਾਮ ਜਾਣਕਾਰੀ ਸਾਂਝੀ ਕੀਤੀ।